एक पंजाब सरकार दावा कर रही आ कि असी पंजाब सरपलस बिजली दे रहा पर असल सच्चाई कुछ होर है बटाला दे हथी गेट दे इलाके लोगों के पखे चलने भी पिछले डेढ़ महीने तो होए बंद पीन वाला पानी भरने भी करनी पै रही है मुशक्त करीब किलोमीटर दूर जाके भर के ल्या पैंदा है पानी नहीं आ रही पूरी बिजली ਬਟਾਲਾ ਦੇ ਹਾਥੀ ਗੇਟ ਦੇ ਕੁਝ ਇਲਾਕਿਆਂ ਦੇ ਵਿੱਚ ਪਿਛਲੇ ਕਰੀਬ ਡੇਢ ਤੋਂ 2 ਮਹੀਨੇ ਹੋ ਗਏ ਨੇ ਸਿੰਗਲ ਫੇਸ ਲਾਈਟ ਆ ਰਹੀ ਹੈ ਜਿਸ ਕਰਕੇ ਆਮ ਲੋਕਾਂ ਦਾ ਜਨਜੀਵਨ ਅਸਤਵਿਅਸਤ ਹੋਇਆ ਪਿਆ ਹੈ ਬਿਨ ਬੱਤੀ ਤੋਂ ਰਹਿਣਾ ਇਹਦਾ ਹੈ ਜਿੱਦਾਂ ਕਿ ਬਿਨ ਪਾਣੀ ਤੋਂ ਮੱਛਲੀ ਇਹਨਾਂ ਲੋਕਾਂ ਦੇ ਘਰ ਸਿੰਗਲ ਫੇਸ ਲਾਈਟ ਆ ਰਹੀ ਆਏ ਸਿੰਗਲ ਫੇਸ ਲਾਈਟ ਦੇ ਨਾਲ ਪੱਖਾ ਵੀ ਨਹੀਂ ਚੱਲਦਾ ਏਸੀ 쿨ਰ ਦੀ ਤੇ ਗੱਲ ਹੀ ਭੁੱਲ ਜਾਵੋ ਕਈ ਘਰਾਂ ਦੇ ਵਿੱਚ ਤਾਂ ਅਜੀਹਾ ਹੋਇਆ ਕਿ ਲਾਈਟ ਵਧਨ ਕਟਣ ਦੇ ਨਾਲ ਕਈ ਲੋਕਾਂ ਦਾ ਕੀਮਤੀ ਸਮਾਨ ਵੀ ਸੜ ਗਿਆ ਪਿਛਲੇ ਕਈ ਦਿਨਾਂ ਤੋਂ ਇਹ ਲੋਕ ਬਿਜਲੀ ਵਿਭਾਗ ਦੇ ਦਫ਼ਤਰ ਦੇ ਵਿੱਚ

ਦੇ ਰਿਹਾ ਮਾਦ ਦੇ ਸਿੰਗਲ ਫੇਸ ਆ ਰਿਹਾ ਅੱਛਾ ਕੋਈ ਨਹੀਂ ਉਹ ਚੈੱਕ ਕਰਾ ਦਨੇ ਆ ਜੀ ਮੈਂ ਤੇ ਇੱਧਰ ਦੋ ਚਾਰ ਦਿਨ ਹੀ ਹੋਏ ਜਾਈ ਨੂੰ ਮੈਂ ਪਹਿਲਾਂ ਸ਼ਾਇਦ ਤਾਂ ਐਸ ਡੀਓ ਤੇ ਹੁਣ ਇੱਧਰ ਮੈਨੂੰ ਲਾਇਆ ਦੋ ਚਾਰ ਦਿਨ ਹੋਏ ਆ ਮੈਂ ਉਹ ਚੈੱਕ ਕਰਾ ਦੇਣਾ ਵਾ ਜੋ ਕੋਈ ਬਿਜਲੀ ਦੀ ਪ੍ਰੋਬਲਮ ਆ ਤੇ ਬਿਜਲੀ ਦੀ ਮਸਲਾ ਨ ਕਰਦੇ ਕੋਈ ਨਹੀਂ ਗੱਲ ਹੀ ਬੜੀ ਦੂਰ ਦੀ ਕੋਈ ਨਹੀਂ ਜੇ ਕੋਈ ਵੀ ਪ੍ਰੋਬਲਮ ਆ ਨਾ ਆਪਾਂ ਚੈੱਕ ਕਰਾ ਦੇ ਜੈ ਜੀ ਨਾਲ ਲੈ ਕੇ ਜੈ ਜੀ ਨੂੰ ਚੈੱਕ ਜੈ ਜੀ ਨਾਲ ਲੈ ਕੇ ਚੈੱਕ ਕਰਾ ਦੇ ਚੈੱਕ ਕਰਾ ਦਿੰਦੇ ਨਹੀਂ ਕੋਈ ਨਹੀਂ ਮੈਂ ਤਾਂ ਦੋ ਤਿੰਨ ਨਹੀਂ ਇਧਰ ਆਇਆ ਨੂੰ ਮੈਂ ਕੋਈ ਚੈੱਕ ਕਰਾ ਦੇਣਾ ਜੋ ਤੁਹਾਡੇ ਜਾਈ ਦਾ ਉਹ ਅਧਿਕਾਰ ਜੀ ਕਹਿੰਦੇ ਆ ਕਿ ਤੁਸੀਂ ਆਪਣਾ ਸਮਾਨ ਬੰਦ ਕਰ ਲਓ ਨਹੀਂ ਕੋਈ ਨਹੀਂ ਚੈੱਕ ਕਰਾਉਣੀ ਮੈਂ ਚੈੱਕ ਰੱਗ ਦੇਖਣੀ ਮੇਰੇ ਘਟ ਬੁਲਟ ਚ ਆਉਂਦੀ ਚੈੱਕ ਕਰਾ ਕੇ ਠੀਕ ਕਰਾ ਦੇ ਠੀਕ ਕਰਾ ਦੇ ਸਾਰ ਕੀ ਹੋਇਆ ਜੀ ਸਰ ਬੱਤੀ ਨਹੀਂ ਸਾਡੇ ਆ ਰਹੇ ਕਿੰਨੇ ਚਿਰ ਦੀ ਪ੍ਰੋਬਲਮ ਚੱਲ ਰਹੀ ਹੈ ਹੁਣ ਗਰਮੀਆਂ ਜਿਵੇਂ ਚੱਲੋ ਸੇ ਸ਼ੁਰੂ ਹੋਈਆਂ ਆਏਗਾ ਹਾਂਜੀ ਹੜੇ ਚੀਜ਼ਾਂ ਖਰਾਬ ਹੋ ਰਹੀਆਂ ਪਾਣੀ ਨਹੀਂ ਹਨ ਪੀਣ ਵਾਲਾ ਕੱਪੜੇ ਧੋਣ ਨੂੰ ਵੀ ਹੈ ਨਹੀਂ ਪਾਣੀ ਹਾਂਜੀ ਮੇ ਸੀਨਾ ਹੱਡੀਆਂ ਚੱਲਦੀ ਕੱਪੜੇ ਧੋਣ ਵਾਲੀਆਂ ਵੀ ਹੱਥ ਨਾਲ ਧੋਣੇ ਆ। ਹਾਂਜੀ ਦਾ ਪੱਕੇ ਆ ਦੇਖੋ ਚੱਲਦੇ ਰੇ ਸਾਹਮਣੇ ਇੰਨੀ ਗਰਮੀ ਆ। ਤੇ ਗਏ ਆ ਛੜੀਓ ਸਾਹਿਬ ਕੋਲ ਬਸੋਂਦੇ ਨਹੀਂ ਸਾਡੀ ਸੁਣਵਾਈ ਨਹੀਂ ਕਰਦੇ ਕਦੀ ਕਹਿੰਦੇ ਇਹ ਚੀਜ਼ਾਂ ਬੰਦ ਕਰ ਦਿਓ ਸਾਨੂੰ ਕਦੀ ਕੁਛ ਕਹਿੰਦੇ ਆ। ਦੱਸੋ ਇੰਨੀ ਬੰਦ ਚੀਜ਼ਾਂ ਕਰਕੇ ਕਿੱਧਰ ਜਾਵਾਂਗੇ? ਇੰਨੀ ਗਰਮੀ। ਬੱਤੀ ਬਿਲਕੁਲ ਆ ਦੇਖੋ ਹੁਣ ਦੇਖੋ ਕਿੱਦਾਂ ਹੋ ਗਈ ਜ਼ੀਰੋ ਬਿਲਕੁਲ ਜਨਨ ਕਿ ਸੋਚ ਚੱਲ ਜਣਾ ਥੱਲੇ ਜਾ ਜਿਵੇਂ ਅਪਡਾਊਨ ਹੁੰਦੀ ਆਪਡਾਊਨ। ਹਾਂਜੀ ਘਟ ਵੱਧ ਬੋਝ ਚੀਜ਼ਾਂ ਹੁੰਦੀਆਂ ਸਾਡੇ ਟੀਵੀ ਸੜ ਗਿਆ ਚੀਜ਼ਾਂ ਹਾਲ ਪਾਣੀ ਹੋ ਜਾਂਦੇ ਪੰਜਾਬ ਬਨੇ ਪੰਜਾਬ ਵਾਲਾ ਇੱਧਰ ਹੈਗਾ ਹਾਂਜੀ ਉੱਥੋਂ ਲਿਆਨੇ ਪਾਣੀ ਬਾਈਪਾਸ ਤੋਂ ਸਤਿਆ ਦੇਵੀ ਕੀ ਹੋਇਆ 32 ਦਾ ਇਹ ਹਮਲਾ ਇਹਨਾਂ ਦਾ ਮਾਤਮਾ ਲਵਾ 32 ਦਾ ਦੀਦੀ ਸਾਡੀ ਰੋਹ ਜਾਂਦੇ ਆ ਇਹ ਨਾਲ ਸਾਰੇ ਜਾਂਦਾ ਪਰਿਵਾਰ ਇਹਨਾਂ ਦਾ ਜਾਂਦਾ ਸਾਰੇ ਦਿਹਾੜ 15 ਡੇਢ ਮਹੀਨਾ ਹੋ ਗਿਆ ਇਹਨਾਂ ਨੂੰ ਜਾਂਦਿਆਂ ਨੂੰ ਇਹਨਾਂ ਦੀ ਸੁਣਾਈ ਨਹੀਂ ਆਉਂਦੀ ਇਹਨਾਂ ਦੀ ਸਾਡੀ ਕੋਈ ਨਹੀਂ ਸੁਣਦਾ ਹੈਗਾ ਚੀਜ਼ਾਂ ਸਾਡੇ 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 ਕੋਈ ਰਿਸ਼ਤਾਰ ਵੀ ਨਹੀਂ ਆਉਂਦਾ ਹੈਗਾ ਗਰਮੀ ਹੈ ਪੱਖੇ ਨਹੀਂ ਚੱਲਦੇ ਉਹਨਾਂ ਕਹਿੰਦੇ ਇੱਥੇ ਕਿਸੇ ਨਿਆਣਾ ਹੈਗਾ ਸਾਡੀ ਕਿਤੇ ਮਨਾ ਬੱਤੀ ਆਏ ਸੁਣਦੇ ਆ ਕਦੀ ਕਹਿੰਦੇ ਤਾਰ ਰਹੇ ਨੇ ਕਦੀ ਕੋਸ਼ ਕਰਦੇ ਇਸ ਦੁਪਹਿਰ ਨੂੰ ਸਿੱਖ ਦੁਪਹਿਰ ਜਾਂਦੀ ਹੈ ਪਾਣੀ ਕੋਈ ਨਹੀਂ ਸੁਣਦਾ ਹੈਗਾ ਪਾਣੀ ਉੱਥੋਂ ਨਹੀਂ ਆਉਂਦੇ ਮੋਟਰ ਲੱਗੀ ਹੈ ਉੱਥੇ ਪਰੇ ਉੱਥੋਂ ਨਿਆਣੇ ਵਾਟਰ ਕੋਲ ਭਰ ਲਿਆ ਹੁੰਦੇ ਆ ਉੱਥੋਂ ਲੈ ਆਈਦਾ ਪਾਣੀ ਅਸੀਂ ਕੋਈ ਨਹੀਂ ਸੁਣਦਾ ਸਾਡੀ ਹੈਗਾ ਸਾਡੀ ਤਾਂ ਹੱਥ ਵਨ ਕੇ ਬੇਨਤੀ ਆ ਸਾਡ ਨੂੰ ਬੱਤੀ ਸਾਡੀ ਫੁੱਲ ਕਰ ਦੇ ਬਸ ਸਤਿਆ ਦੇਵੀ ਕੀ ਹੋਇਆ ਬੱਤੀ ਦਾ ਇਹ ਹਮਲਾ ਇਹਨਾਂ ਦਾ ਮਾਤਮੇ ਲਵਾ ਬੱਤੀ ਦਾ ਦੀਦੀ ਸਾਡੀ ਰੋਝਾਂਦੇ ਆ ਇਹ ਨਾਲ ਸਾਰੇ ਜਾਂਦਾ ਪਰਿਵਾਰ ਇਹਨਾਂ ਦਾ ਜਾਂਦਾ ਸਾਰੇ ਦਿਹਾੜ 15 ਡੇਢ ਮਹੀਨਾ ਹੋ ਗਿਆ ਇਹਨਾਂ ਨੂੰ ਜਾਂਦਿਆਂ ਨੂੰ ਇਹਨਾਂ ਦੀ ਸੁਣਾਈ ਨਹੀਂ ਆਉਂਦੀ ਇਹਨਾਂ ਦੀ ਸਾਡੀ ਕੋਈ ਨਹੀਂ ਸੁਣਦਾ ਹੈਗਾ ਚੀਜ਼ਾਂ ਸਾਡੇ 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 ਕੋਈ ਰਿਸ਼ਤਾਰ ਵੀ ਨਹੀਂ ਆਉਂਦਾ ਹੈਗਾ ਗਰਮੀ ਹੈ ਪੱਖੇ ਨਹੀਂ ਚੱਲਦੇ ਉਹਨਾਂ ਕਹਿੰਦੇ ਇੱਥੇ ਕਿਸੇ ਨਹੀਂ ਆਣਾ ਹੈਗਾ ਤੇ ਸਾਡੀ ਕਿਤੇ ਨਾ ਬੱਤੀ ਆਏ ਸੁਣਦੇ ਆ ਕਦੀ ਕਹਿੰਦੇ ਤਾਰ ਰਹੇ ਨੇ ਕਦੀ ਕੋਸ਼ਿਸ਼ ਕਰਦੇ ਇਸ ਦੁਪਹਿਰ ਨੂੰ ਸਿੱਖ ਦੁਪਹਿਰ ਜਾਂਦੀ ਹੈ ਪਾਣੀ ਕੋਈ ਨਹੀਂ ਸੁਣਦਾ ਹੈਗਾ ਪਾਣੀ ਉੱਥੋਂ ਨਹੀਂ ਆਉਂਦੇ ਮੋਟਰ ਲੱਗੀ ਉੱਥੇ ਪਰੇ ਉੱਥੋਂ ਨਿਆਣੇ ਵਾਟਰ ਕੋਲੋਂ ਭਰ ਲਿਆਉਂਦੇ ਆ ਉੱਥੋਂ ਲੈ ਆਈਦਾ ਪਾਣੀ ਅਸੀਂ ਕੋਈ ਨਹੀਂ ਸੁਣਦਾ ਸਾਡੀ ਹੈਗਾ ਸਾਡੀ ਤਾਂ ਹੱਥ ਵਨ ਕੇ ਬੇਨਤੀ ਆ ਸਾਡ ਨੂੰ ਬੱਤੀ ਸਾਡੀ ਫੁੱਲ ਕਰਦੇ ਬਸਾਰੇ ਸਾਢੇ ਡੇ ਮਹੀਨਾ ਹੋ ਗਿਆ ਐ ਐਸਡੀਓ ਕੋ ਕਹੇ ਅਸੀਂ ਅਸੀਂ ਦਰਖਾਸਤਾਂ ਬਹੁਤ ਦਿੱਤੀਆਂ ਲਿਖ ਕੇ ਪਰ ਇਹਨਾਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਸਾਡਾ ਹੁਣ ਨੁਕਸਾਨ ਬਹੁਤ ਹੁੰਦਾ ਹੈ ਤੇ ਜਦੋਂ ਜਾਂਦੇ ਆ ਤਾਂ ਕਹਿੰਦੇ ਮੇਨਤੀ ਮਾਰ ਕੇ ਆਏ ਸੀ ਲੈ ਗਏ ਆ ਤੋਂ ਬਾਅਦ ਵਿੱਚ ਇਹਨਾਂ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ ਕਹਿੰਦੇ ਸਾਡ ਕੋ ਰੇਂਜ ਨਹੀਂ ਹੁੰਦੀ ਬੱਤੀ ਦੀ ਮਤਲਬ ਕਿ ਤਾਰ ਦੀ ਰੇਂਜ ਨਹੀਂ ਹੁੰਦੀ ਤੇ ਅਸੀਂ ਬਹੁਤ ਵੇਰੀ ਜਾਏ ਜਾ ਕੇ ਤੇ ਉਹਨਾਂ ਦੇ ਅੱਗੇ ਮਿਹਨਤ ਤਾਲਾ ਕੀਤਾ ਵੀ ਸਾਡੀ ਬੱਤੀ ਠੀਕ ਕਰੋ ਬੱਤੀ ਠੀਕ ਕਰੋ ਨਹੀਂ ਕਰਦੇ ਕੀ ਹੁੰਦਾ ਕੀ ਸਰਦੀਆਂ ਚੀਜ਼ਾਂ ਸਾਡੀਆਂ ਇੱਕ ਫੇਸ ਆਉਂਦਾ ਆ ਸਰ ਫਿਰ ਹਾਂ ਇੱਕ ਫੇਸ ਦੇ ਨਾਲ ਅਸੀਂ ਇੱਕ ਫੇਸ ਨਾਲ ਅਸੀਂ ਕੀ ਕਰਾਂਗੇ ਦੱਸੋ ਜੇ ਅਸੀਂ ਗਏ ਤਾਂ ਸਾਨੂੰ ਕਹਿੰਦੇ ਅਸੀਂ ਫੋਨ ਕੀਤਾ ਤਾਂ ਕਹਿੰਦੇ ਬੱਤੀਆਂ ਬੰਦ ਕਰ ਦਿਓ 쿨ਰ ਬੰਦ ਕਰ ਦਿਓ ਤੁਸੀਂ ਤੁਹਾਡੀਆਂ ਸੜਦੀਆਂ ਚੀਜ਼ਾਂ ਤਾਂ ਬੰਦ ਕਰ ਦਿਓ ਤੇ ਫਿਰ ਅਸੀਂ ਬੰਦ ਕਰ ਦੇਵਾਂਗੇ ਤੇ ਬੱਚੇ ਤੁਹਾਡੀ ਗਰਮੀ 'ਚ ਮਰਨ ੜਾਏ ਇੰਨਾ ਆ ਦੇਖੋ ਤੁਸੀਂ ਵੀ ਹੁਣ ਬੈਠੇ ਆ ਨਾ ਕਿੰਨੀ ਗਰਮੀ ਆ ਇੱਥੇ ਤੇ ਕਿੱਥੇ ਜਾਏਗੇ ਅਸੀਂ ਹੁਣ ਉੱਥੇ ਨਹੀਂ ਜਾਣਾ ਬਿਜਲੀ ਵਾਲਿਆਂ ਕੋ ਤੇ ਕਿੱਥੇ ਜਾਏਗੀ ਅਸੀਂ ਸਾਡੀ ਸੁਣਵਾਈ ਨਹੀਂ ਹੁੰਦੀ ਇਹਦੇ ਕੋ ਜਾਏਗੀ ਕੀ ਕਰਗੇ ਅਸੀਂ ਨੁਕਸਾਨ ਕਰਵਾਈ ਗਈ ਹੈ ਆਪਣਾ ਰੋਜ਼